ਹਾਂਜੀ ਪੰਮੂ ਜੀ, ਫੁੱਲ ਹੋ ਗਏ? ਇੱਕ ਜਗ੍ਹਾ ਹੈਗੀ ਹੈ, ਝੂਠ ਨਾ ਬੋਲ। ਪੂਰੀ ਹੈ ਤਾਂ ਫੁੱਲੇ ਚੌੜ ਕਰਦਾ ਹੈ। ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੇ ਕਮਾਈਆਂ ਚੋਂ ਜੀ ਬਰਕਤਾਂ। ਤੇ ਲੋ ਜੀ, ਬੈਠੇ ਆ, ਚੱਲ ਰਹੇ ਆ ਕੰਮ ਕਾਜ ਘਰ ਦੇ। ਤੇ ਪਰਮ ਔਰ ਜਸ਼ਨ ਨੂੰ ਦਿਖਾ ਕੇ ਚਲੋ ਜਾਣਾ ਸਾਰਿਆਂ ਨੇ ਫੈਮਿਲੀ। ਪੰਜਾਬੀ Movie ਲੱਗੀ ਵੀ ਹੈ ਜੀ, ਅਰਦਾਸ ਸਰਬੱਤ ਦੇ ਭਲੇ ਦੀ, ਸਾਰਿਆਂ ਨੇ ਜਾਣਾ ਜੀ। ਬਾਪੂ ਵੀ ਹੈ ਨਾਲ, ਭੂਰੀ ਬਾਈ ਨੇ ਵੀ ਜਾਣਾ ਤੇ ਇਕੱਠੇ ਹੋਏ ਵੇ, ਉਹਨੂੰ ਉਹਦੇ ਘਰ ਤੇ ਚੱਕਣਾ। ਤੇ ਪਰਮ ਤੇ ਜਸ਼ਨ ਬਾਈ 4 ਵਜੇ ਦੇ ਇਸ ਟਾਈਮ 7 ਵੱਜਣ ਲੱਗੇ ਆ, 4 ਵਜੇ ਦੀ ਖੁਸ਼ੀਆਂ ਦੇ ਵਿੱਚ ਘੁੰਮਦੇ ਫਿਰਦੇ ਆ। ਚਲੋ ਬੱਚਿਆਂ ਨੂੰ ਚਾਅ ਹੁੰਦਾ ਵੀ ਹੈ। ਚਲੋ ਬਾਕੀ ਤੁਹਾਨੂੰ ਮੈਂ ਇਹਦੇ ਨਾਲ ਹੀ ਮਿਲਾਉਂਦਾ। ਹੁਣ ਬੰਦਾ ਆਪਣਾ ਲੱਗ ਗਿਆ ਪੂਰਾ ਬੋਲਣ ਤੇ ਬਾਕੀ ਫੈਮਿਲੀ ਨਾਲ ਵੀ ਮਿਲਾਉਂਦਾ। ਜਾਣਾ ਜੀ ਇੱਕਣਾ ਹੀ ਆ, ਖੁਸ਼ੀਆਂ ਦੇ ਚਾਅ ਆ ਜਿਹੜੇ ਸਾਰੇ ਆਪਣੇ ਕੈਦ ਕਰਕੇ ਰੱਖੋ, ਸਾਰੇ ਇਕੱਠੇ ਹੋ ਕੇ ਜਾਓ ਕਿਤੇ ਨਾ ਕਿਤੇ। ਤੇ ਬਾਕੀ ਮਿਲਾਉਂਦਾ ਜੀ ਬੱਚਿਆਂ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਵੀ ਪਹਿਲਾਂ ਆਪਣੇ ਬੰਦੇ ਨੂੰ ਮਿਲੋ ਜੀ। ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਧਰ ਟੌਰ ਦਿਖਾ ਮਾੜਾ ਜਿਹਾ ਖੜਾ ਹੋ ਕੇ ਦਿਖਾਈ। ਹੱਥ ਸਿੱਧੇ ਰੱਖੇ ਕਰ ਯਾਰ, ਸਾਵਧਾਨ ਹੋ ਕੇ ਖੜ। ਆ ਗਰਮੀ ਆ ਗਈ ਇੰਨੀ, ਜਦਨ ਤਿਆਰ ਹੋ ਗਏ ਜੱਦਾ ਹੀ ਬਾਈ ਇਹ ਛਲਾਂਗਾ ਮਾਰ ਰਿਹਾ ਟਪੂਸੀਆਂ। ਹੁਣ ਕਿੱਥੇ ਨੂੰ ਚੱਲਿਆ ਦੱਸ?
ਫਿਲਮ ਦੇਖਣ।
ਫਿਲਮ ਦੇਖਣ? ਹੋਰ ਕਿੱਥੇ ਨੂੰ ਜਾਣਾ?
ਹੋਰ ਤਾਂ
ਰੋਟੀ ਖਾਣ?
ਹਾਂ।
ਘਰੇ ਖਾ ਲੈ ਆਪਣੀ ਰੋਟੀ ਉਰੀ।
ਨਹੀਂ।
ਹਾਂ ਠੀਕ ਨੀ। ਲੋ ਬਾਈ ਇੱਧਰ ਮਿਲੋ ਜਸ਼ਨ ਨੂੰ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਤੂੰ ਮੱਟੋ ਤੇ ਉਹ ਵੀ ਤਿਆਰ ਹੋਈ ਵੀ ਹੈ।
ਹਾਂਜੀ, ਅੱਜ ਸਾਰਿਆਂ ਨੂੰ ਫਿਲਮ ਦੇਖਣ ਜਾਣਾ ਹੈ ਨਾ।
ਅੱਛਾ, ਅੱਜ ਖਾ ਕੇ ਵੀ ਆਉਂਗੇ ਕੁਛ ਮੈਨੂੰ ਲੱਗਦੀ ਹੈ।
ਹਾਂਜੀ, ਖਾ ਕੇ ਆਉਂਗੇ।
ਨਹੀਂ ਘਰੇ ਉਰੀ ਬਣਾ ਲਓ, ਕੀ ਹੈ?
ਨਹੀਂ।
ਹਾਂ ਦੇਖ ਲੈ, ਇੱਕ ਜਣਾ ਘਰ ਰਹਿ ਜੇ ਤੁਹਾਡੇ ਚੋਂ ਕਿਹੜਾ ਰਹੂਗਾ ਦੱਸੋ, ਦੋਨਾਂ ਚੋਂ ਕਿਹੜਾ ਰਹੂਗਾ?
ਰੋਟੀ ਨਹੀਂ।
ਹੈਂ?
ਰੋਟੀ ਨਹੀਂ।
ਆ ਦੇ ਲੈ ਫੇਰ ਕਹਿੰਦਾ ਆਹੀ ਡਾਇਲੋਗ ਹੈ ਬਾਈ ਇਹਦੇ ਕੋਲ, ਰੋਟੀ ਨਹੀਂ ਮਿਲਣੀ। ਮਿਲਣੀ ਨਹੀਂ? ਹਾਂ ਤੂੰ ਘਰ ਦਾ ਲੰਬੜਦਾਰ ਹੈ। ਹੈਂ ਕਿਆ ਕਹਿੰਦਾ, ਲੰਬੜਦਾਰ ਹੈ? ਅੱਛਾ ਠੀਕ ਹੈ। ਹਾਂ ਬਈ ਜਸ਼ਨ, ਬਾਬੇ ਨੂੰ ਕਿਆ ਕਿਹਾ ਤਾ?
ਵੀ ਬਾਬਾ ਜੀ, ਆਪਾਂ ਨੇ ਸ਼ਾਮ ਨੂੰ ਫਿਲਮ ਦੇਖਣਾ, ਰੋਟੀ ਖਾਣ ਜਾਣਾ ਹੈ, ਵੀ ਤਿਆਰ ਹੋ ਜਾਓ।
ਫਿਰ ਬਾਬਾ ਕਿਆ ਕਹਿੰਦਾ?
ਬਾਬਾ ਜੀ ਕਹਿੰਦੇ ਠੀਕ ਹੈ।
ਬਾਬਾ ਤਾਂ 3 ਵਜੇ ਰੋਟੀ ਖਾ ਲੈਂਦਾ। ਹੈਂ ਦੱਸ, ਦੇਖ ਲੈ ਇੱਧਰ ਆ ਬੰਦਾ ਤਿਆਰ ਆ।
ਕੋਈ ਨਾ।
ਹਾਂ ਜਾਣਾ, ਤਿਆਰ ਆ ਗੱਡੀ? ਚਲੋ ਫਿਰ ਮਿਲੋ ਕਿੱਥੇ ਉਹ ਮੰਮੀ ਕਿੱਥੇ? ਹਰਜੀਤ ਆ ਜਾ ਆ ਜਾ ਆ ਜਾ ਆ ਜਾ, ਆ ਜਾ। ਤੂੰ ਪਿੱਛੇ ਹੀ ਘੁੰਮੀ ਚੱਲ। ਇੱਧਰ ਮਿਲੋ ਬਾਈ।
ਤਿਆਰ ਹੁੰਦੇ ਤੇ ਜੀ।
ਹਾਂ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਦੇਖਿਓ ਤੁਸੀਂ ਨਾ ਪਿੱਛੇ ਰਹਿ ਜਿਓ ਤਿਆਰੀ 'ਚ। ਹੈਂ?
ਹਾਂਜੀ, ਬੱਚੇ ਜਿੱਦ ਕਰ ਰਹੇ ਤੇ ਜੀ ਵੀ Movie ਦੇਖ ਕੇ ਆਉਣੀ ਆ।
ਹਾਂ ਬੱਚਿਆਂ ਦਾ ਕਹਿਣਾ।
ਬਹਾਨੇ ਦੇ ਨਾਲ ਆਪਾਂ ਨੇ ਵੀ ਸਾਰਾ ਆਪਣਾ ਪਰਿਵਾਰ ਨੇ ਸਮਾਂ ਬਿਤਾ ਲੈਣਾ ਜਿਹੜਾ ਇਕੱਠਾ ਵੀ ਛੋਟੀ ਛੋਟੀਆਂ ਖੁਸ਼ੀਆਂ ਇੰਜੋਏ ਕਰਨੀਆਂ ਚਾਹੀਦੀਆਂ।
ਊਂ ਹੀ ਨਾ ਘਰ 'ਚ ਚੋਰੀ ਕਰਾ ਕੇ ਬਹਿ ਜਿਓ। ਹਾਂ, ਕਿਤੇ ਅਗਲੀ ਵੀ।
ਨਹੀਂ ਜੀ ਨਹੀਂ, ਲੋਕ ਲੂਕ ਲਾ ਕੇ ਜਾਵਾਂਗੇ।
ਹਾਂ, ਦੇਖ ਲਓ ਨੇ ਇੱਕ ਅੱਧਾ ਘਰ ਛੱਡਣਾ ਪੈਣਾ।
ਹਾਂਜੀ।
ਪਰ ਮੈਂ ਆ ਮੂਹਰੇ ਨੂੰ ਆ ਯਾਰ, ਛੱਡਣਾ ਪੈਣਾ ਹੈ। ਦੇਖ ਕੋਈ ਛੱਡਦੀ ਹੈ, ਕਿਹਨੂੰ ਛੱਡੀਏ ਦੋਨਾਂ 'ਚੋਂ ਦੱਸ ਹੁਣ। ਤਿੰਨਾਂ 'ਚੋਂ ਕੋਈ ਤਾਂ ਰਹਿ ਜਾ। ਮੰਮੀ ਛੱਡਦੀ ਹੈ, ਤੂੰ ਰਹਿ ਜੀ ਹਰਜੀਤ। ਹੈਂ, ਲੋ ਬਈ ਇੱਧਰ ਅਮਨ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਆ ਇਹਨਾਂ ਨੂੰ ਪੁੱਛ ਲੈ ਕਿਤੇ ਚੋਰੀ ਨਾ ਕਰਾ ਦੇਵੇ।
ਪੰਮੂ ਨੂੰ ਘਰ ਰਹਿ ਜਾਣਾ।
ਰਹਿ ਜਾਣਾ, ਚੱਲ ਠੀਕ।
ਆਪਾਂ ਦੋਹਾਂ ਰਹਿ ਜਾਣਾ ਨਾ, ਤੁਸੀਂ ਜਾਓ।
ਰਹਿ ਜੂਗੇ ਦੋਹੇ?
ਹਾਂ।
ਨਹੀਂ ਯਾਰ, ਮੰਨਦਾ ਨਹੀਂ ਹੈਗਾ ਦੇਖ।
ਦੇਖਣਾ ਹੈ ਕਿਆ ਦੇਖਣਾ?
ਚੱਲ ਕਿਹਨੂੰ ਛੱਡੀਏ ਪੰਮੂ ਘਰ?
ਦੀਦੀ ਛੱਡ ਦੇਣਾ।
ਦੇਖ ਲਓ ਬਾਈ, ਆਹ ਹੈ ਪਿਆਰ, ਛੱਡਣਾ ਵੀ ਨਹੀਂ ਕਿਸੇ ਨੂੰ।
ਹੈਂ?
ਛੱਡਣਾ ਨਹੀਂ ਕੋਈ ਨਹੀਂ, ਕਹਿੰਦਾ ਪਾਪਾ ਜੀ ਵੀ ਲੈ ਕੇ ਜਾਣੇ, ਚਾਚਾ ਵੀ ਤੇ ਮੰਮਾ ਵੀ।
ਹਾਂ, ਅੱਛਾ, ਸਾਰੇ ਹੀ ਹੈ।
ਆਹ ਲੈ ਭੱਜ ਗਈ ਪੰਮੂ।
ਚਲੋ ਫਿਰ ਚਲੋ ਉੱਠੋ, ਹੁਣ ਟਾਈਮ ਨਾ ਲਾਓ, ਬਾਬੇ ਨੂੰ ਕੱਢ ਜਸ਼ਨ ਬਾਹਰ। ਠੀਕ ਨੇ, ਚਲੋ ਚਲੋ ਚਲੋ।
ਬਾਬਾ ਬਾਹਰ। ਇਹ ਲਾਈਟ ਕਰਦੇ ਬੰਦ।
ਕਰ ਦਿਓ ਤੁਸੀਂ, ਕਰੋ ਬੰਦ ਸਾਰਾ ਕੁਝ ਜਿਹੜਾ ਕਰਨਾ। ਲੈ ਬਾਈ, ਇੱਕੋ ਲਾਈਟਾਂ ਹੋ ਗਈਆਂ ਬੰਦ ਬਾਹਰ।
ਹਾਂਜੀ ਬਾਬਾ ਜੀ।
ਅੱਛਾ, ਮਿਲਾ ਬਾਬਾ ਜੀ ਨੂੰ ਚਾਨਣਾ ਚ ਨੂੰ। ਲੋ ਬਾਈ, ਪਾਪਾ ਜੀ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਜਸ਼ਨ ਕਿਆ ਕਹਿੰਦੇ?
ਜਸ਼ਨ ਕਹਿੰਦੀ ਅੱਜ ਫਿਰ ਜਾਣਾ।
ਅੱਛਾ, ਦੇਖ ਲਓ, ਇਹਨਾਂ ਨੂੰ ਘਰ ਵੀ ਰਹਿਣਾ ਪੈਣਾ, ਕੋਈ ਊਈਓ ਨਾ ਚੋਰੀ ਕਰ ਲਵੇ, ਛੱਡ ਦੇ ਕੱਦੇ ਨੂੰ।
ਹਾਂ। ਇਹ ਕਿੱਥੇ ਰਹਿ ਜੂਗਾ ਰਹਿਣ ਵਾਲਾ?
ਹਾਂ, ਘਰ ਰਹਿਣ ਵਾਲੇ ਹੈ ਨਹੀਂ ਇਹ।
ਚੋਰੀ ਨੂੰ ਚੱਕਣੇ ਨੂੰ ਵੀ ਗਿਆ ਇੱਥੇ।
ਹੈਂ, ਆਹੋ ਇਹ ਵੀ ਹੈ। ਚਲੋ ਬਾਈ, ਬਾਪੂ ਨੇ ਕਹਿ ਦਿੱਤਾ, ਕਹਿੰਦਾ ਚੱਕਣ ਨੂੰ ਵੀ ਗਿਆ ਫਿਰ ਤਾਂ ਓਕੇ।
ਚੱਕਣ ਨੂੰ ਕਿਹਾ।
ਚਲੋ ਫਿਰ ਕਰ ਵੀ ਕਰ ਗੱਡੀ ਸਟਾਰਟ, ਨਿਕਲ ਚੱਲ। ਉਹ ਚਾਬੀ ਦਿਖਾ, ਆ ਕਿੱਡਾ ਤਾਲਾ ਲਾਇਆ, ਲਾਲ ਰੰਗ ਦੀ ਜੱਲਾ ਪਾਤੀ ਬੱਦਰੀ ਨੂੰ।
ਰੀਬਨ ਕੱਟ ਕੇ ਪਾਤਾ,
ਹੈਂ
ਹੋ ਜਾਂਦੀ ਇੱਕ ਵਾਰੇ।
ਰੀਬਨ ਕੱਟ ਕੇ ਪਾਤਾ ਜੀ।
ਹੈਂ,
ਚਾਰ ਚਾਬੀਆਂ ਖੋ ਜਾਂਦੀ ਹਰੇਕ ਵਾਰ।
ਪਤਾ ਨਹੀਂ ਲੱਗਦਾ ਕਿ ਚਾਬੀਆਂ ਲੈ ਕੇ।
ਅੱਛਾ ਠੀਕ ਆ, ਗੇਟ ਵਾਲੀ ਵੀ ਚੱਕ ਲੈਣੀ। ਖੋਲੀ ਪੁੱਤ ਗੇਟ ਮੜਾ ਜਾ। ਲੋ ਬਾਈ, ਬਾਪੂ ਨੇ ਉਧਰ ਚਾਬੀ ਕੱਢ ਲਈ। ਲਿਆ ਫੜਾ ਦੋ ਜੀ ਮੈਨੂੰ ਚਾਬੀ। ਆ ਤਾਂ ਫੜਾ ਉਧਰ ਬਾਬਾ ਜੀ ਨੂੰ, ਖੀਸੇ 'ਚ ਪਾਉਂਗੇ ਬਾਬਾ ਜੀ।
ਬੈਠ ਜੀ।
ਮੈਂ ਬਾਬਾ ਜੀ ਨੂੰ ਫੜਾ ਦੇ। ਲੋ ਬਾਈ, ਉਹ ਬੰਦਾ ਗਿਆ ਮੂਹਰੇ ਤੇ ਆਹ ਦੇਖ ਲਓ, ਸਰਦਾਰਨੀ ਫੇਰ ਕੁਛ ਨਾ ਕੁਛ ਭੁੱਲ ਗਈ। ਇਹ ਆਹ ਲਓ। ਹਾਂ, ਖੁੱਲ ਜੂਗਾ,
ਹਾਂਜੀ ਹਾਂ।
ਚੱਲ ਜਾਇਆ। ਇਹ ਬਾਈ ਟਾਈਮ ਪਰ ਕੁਛ ਨਾ ਕੁਛ ਯਾਦ ਆ ਜਾਂਦਾ ਜ਼ਰੂਰ, ਇਸ ਕਰਕੇ। ਹਾਂਜੀ,
ਚਾਚਾ ਜੀ ਕਹਿੰਦੇ ਮੋਟਰਸਾਈਕਲ ਮਾ ਤੇਲ ਪਾ ਲਿਓ।
ਅੱਛਾ ਠੀਕ ਹੈ, ਓਕੇ, ਪਵਾ ਲੂੰਗਾ।
ਆ ਗਈ ਮੰਮੀ।
ਆਉਂਦੀ ਹੈ, ਇੱਕ ਮਿੰਟ। ਹਾਂ, ਕਿੱਧਰ ਬਹਿ ਗਿਆ ਬੰਦਾ?
ਬੰਦਾ ਬਹਿ ਗਿਆ। ਆਹ ਕਹਿੰਦਾ ਮੂਹਰੇ ਹੀ ਬੈਠਣਾ ਹੈ।
ਕਿੱਥੇ? ਉਹ ਏਸੀ ਦਾ ਉਹ ਹੈ, ਏਸੀ ਦਾ ਸ਼ੌਕੀਨ ਆ ਉਹ।
ਹਾਂ, ਪਿੱਛੇ ਆ ਗਏ।
ਇੱਕ ਉਹ ਬਹਿ ਗਈ ਬਾਈ ਪਿੱਛੇ, ਉੱਧਰ ਉੱਧਰ ਆ ਗਈ ਸਰਦਾਰਨੀ। ਚਲੋ ਬਾਈ, ਸਿਰੇ ਜਾ ਕੇ ਹੀ ਮਿਲਦੇ ਆ। ਬਾਕੀ ਲੱਗੇ ਗੱਡੀ ਕੱਢਣ ਇਹ।
ਮੌਸਮ ਬਾਕੀ ਬਾਈ ਸਾਫ ਦਰ ਸਾਫ। ਚਲੋ ਵੀ ਲਓ, ਬਾਕੀ ਬਾਏ ਬਾਏ, ਆਪਣੀ ਰਾਖੀ ਬਾਈ ਆਪ ਕਰੀ। ਉਹ ਬਾਈ ਸਿੱਧੂ ਮੂਸੇ ਵਾਲਾ। ਲੋ ਜੀ, ਚਲੋ ਭਾਈ, ਠੀਕ, ਓਕੇ।
ਯਾਰ ਤੁਸੀਂ ਖੋ ਗਏ ਤੇ।
ਲੈ ਸਾਨੂੰ ਛੱਡਦੇ ਆ ਗੱਡੀ ਵਾਲੇ ਕਿਤੇ ਮੋਟਰਸਾਈਕਲ ਵਾਲੇ।
ਲੈ ਅੱਜ ਤਾਂ ਭੁੱਲ ਕੇ ਦਿਖਾ ਲੱਗ ਗਿਆ ਤੇ
ਪੰਮੂ ਕਿੱਥੇ ਪਹੁੰਚ ਗਿਆ? ਫਿਲਮ ਦੇਖਣ ਪਹੁੰਚ ਗਿਆ ਕਹਿੰਦਾ। ਪੂਰੀ ਬਾਪੂ ਨੂੰ ਦੇਖਿਆ ਕਿ ਜਨਰੇਟਰ ਹੁੰਦਾ ਲੱਗ ਗਿਆ ਉੱਥੇ ਦੇਖਣ ਵੀ ਕਿਆ ਸਿਸਟਮ ਹੈ, ਦੇਖਣ ਗਿਆ।
ਲੱਗਦਾ ਤਾਂ ਹੈਗਾ ਵੀ ਕੰਮ ਕਰ।
ਪੂਰੀ ਬਾਈ ਤੰਗ ਤਾਂ ਨਹੀਂ ਹੋਏ?
ਨਾ ਨਾ, ਮੋਟਰਸਾਈਕਲ ਕਾਹਤੇ ਤਾਂ ਨਾਲੇ ਵਧੀਆ ਹਵਾ ਲੱਗਦੀ ਹੈ।
ਹਾਂ, ਇੱਕ ਆਊਟ ਸਾਈਡ ਪੈਂਦਾ ਸਿਨੇਮਾ, ਆਪਣੇ ਵਾਲੀ ਸਾਈਡ ਜਾਂਦੀ ਹੈ, ਰੋਡ ਕਈ ਪਾਰ ਕਰਕੇ ਆਉਣਾ ਪੈਂਦਾ ਕਿ ਨਹੀਂ?
ਹਾਂ ਹੈਗਾ।
ਪਰ ਇਹ ਉਦਾਂ ਵਧੀਆ ਨਵਾਂ ਬਣ ਗਿਆ ਬਾਈ। ਅਰਦਾਸ ਫਿਲਮ ਦੇਖਣੀ ਹੈ, ਰਜਨੀ ਫਿਲਮ ਦੇਖ ਲਈ ਤੀ। ਚੱਲਦੇ ਅੰਦਰ। ਭੀੜ ਭੂੜ ਘੱਟੇ ਹੈ ਪੂਰੀ, ਕਿਆ ਚੱਕਰ ਹੈ? ਭੀੜ ਘੱਟੇ ਹੈ, ਭੀੜ ਘੱਟੇ ਹੈ।
ਭੀੜ ਘੱਟ
ਭੀੜ ਹੋ ਜਾਣੀ। ਚੱਲ
ਆਉਂਦੇ ਆ ਨੇਪਾਲ ਤੇ।
ਕਿੰਨੇ ਵਜੇ ਸ਼ੋਅ ਆ ਦੇਖੋ ਫਿਰ ਟਿਕਟਾਂ
7:40 ਪਰ ਆ ਲੈ ਟਿਕਟ ਲੱਗਿਆ ਬਸ ਮੈਂ ਲੈਣ।
ਕਿੰਨੇ ਹੋ ਗਏ?
7:30।
ਬਾ ਫੇਰ ਤਾਂ ਪਹੁੰਚ ਗਏ ਟਾਈਮ ਜੇ ਗੱਲ। ਜਾਂ ਪੰਮੂ ਬਾਬੇ ਨੇ ਦੇਖ ਲਿਆ, ਬਾਬਾ ਗਿਆ ਘੁੰਮਣ। ਹਾਂ ਪੰਮੂ, ਤੈਂ ਟਿਕਟਾਂ ਲੈਣੀ ਆ?
ਸਿਲਵਰ
ਲਓ ਜੀ ਬਾਈ, ਆ ਸ਼ੋਅ ਸ਼ੂ ਜੀ ਜਿਹੜੇ 7:40 ਪਰ ਆ ਸ਼ੋਅ।
ਉਹ ਛੇਤੀ ਕਰਦੇ।
ਛੇਤੀ ਕਰਦੇ।
ਹਾਂ ਹਾਂ ਪੰਮੂ, ਕਿੰਨੀ ਲੈਣੀ ਹੈ?
ਪੁੱਛ ਲੈ। ਕਰਿਓ ਜੀ ਅਰਦਾਸ।
ਚਲੋ ਵੀਰੇ ਯਾਰ, ਉਦੋਂ ਨਾ ਤੁਸੀਂ ਮੂਹਰੇ ਵਾਲੀ ਟਿਕਟਾਂ ਦੇਤੀਆਂ, ਮੂਹਰੇ ਤੇ ਨਹੀਂ ਦਿਖਦਾ, ਪਿੱਛੇ ਵਾਲੇ ਦਿਓ।
ਕਿੰਨੇ ਕੁ ਵਜੇ ਸ਼ੁਰੂ, ਕਿੰਨਾ ਕੁ ਟਾਈਮ ਭਰਿਆ ਵਾ ਤਾਂ? ਹਾਂ,
ਹਾਂ, ਉਹ ਪਿੱਛੇ ਵਾਲੇ ਦਿਓ ਜੀ।
ਹੁਣ ਤੁਸੀਂ ਮੈਨੂੰ ਜਿਹੜੀਆਂ ਕਹੋਗੇ ਇਹਨਾਂ ਚ ਦੇਖੂਗੀ।
ਹਾਂ, ਮਤਲਬ ਵਿਚਾਲੇ ਇਹ ਦੇ ਰਹੇ ਹੋ ਤੁਸੀਂ, ਜਮਾ ਮੂਹਰੇ ਨਾ, ਵਿਚਾਲੇ ਦੇ ਦਿਓ।
ਕਰ ਦਿਓ 7 81।
ਪੂਰੀ ਉਦੋਂ ਟਿਕਟਾਂ ਹੈ
ਉੱਤੋਂ ਤੀਜੀ ਲੈਣ ਉੱਤੋਂ।
ਬਸ ਠੀਕ ਹੈ, ਜਮਾ ਹੀ ਹੇਠ ਵਾਲੀ ਨਾ ਹੋਵੇ ਫਰੰਟ ਮਾ। ਬਸ ਠੀਕ ਹੈ, ਕੋਈ ਚੱਕਰ ਨਹੀਂ। ਆਏ ਨਾ ਪੂਰੀ ਪਹਿਲਾਂ ਮੂਹਰੇ ਬਹਿ ਗਏ, ਐਡੀ ਸਕਰੀਨ ਲੱਗੇ ਸਾਹਮਣੇ ਲੱਗੇ ਕਿ ਨਹੀਂ?
ਠੀਕ ਹੈ।
ਹਾਂਜੀ, ਮਿੰਤੀ ਕਰਿਆ ਇਹ ਪੂਰੀ ਦਾ ਗਾਣੇ ਕਹਿੰਦਾ ਮਿੰਤੀ ਕਰਿਆ
ਹਾਂ ਹਾਂ, ਇੱਕ ਬਾਈਕ ਹੈ।
ਗੇੜਾ।
ਕਦੇ ਰਮੇਸ਼ ਵਾਲਾ ਕੰਮ ਮੈਨੂੰ ਮੂਹਰੇ ਤੇ ਮੈਂ ਭੱਜ ਲਿਆ ਤਾਂ ਰਮੇਸ਼ ਇੱਥੇ ਫਿਲਮ ਦੇਖਣ ਆਇਆ ਤੇ ਕਹਿੰਦਾ ਨਾ ਨਾ, ਜਦ ਗੱਡੀ ਆਈ ਨਾ ਵਿੱਚ ਤੇ ਨਿਕਲ ਕੇ ਕਹਿੰਦਾ ਰਮੇਸ਼ ਭੱਜ ਲਿਆ।
ਕਿੱਥੇ ਤੇ? ਹਾਂ, ਬਗੈਰ ਟਿਕਟ ਤੇ? ਹਾਂ, ਡਰ ਗਿਆ ਹੁਣ।
ਪਾਰਕਿੰਗ ਬਾਈ ਆਹ ਸਾਈਡ ਵੀ ਹੈ, ਸਾਹਮਣੇ ਵੀ ਹੈ, ਪਾਰਕਿੰਗ ਬਥੇਰੀ ਹੈ ਪੂਰੀ।
ਜਨਰੇਟਰ ਦੇਖ ਲੈ ਕਿੰਨਾ ਪਤਾ।
ਹਾਂ, ਪੂਰੀ ਚਲਾ ਦੂਗਾ ਆਪਣੇ ਵਾਲੀ ਮੋਟਰ।
ਹਾਂ।
ਬੈਲਰ ਪਾੜ ਦੂਗਾ।
ਉਹ ਬੜਾ ਉਹ ਆ ਮੋਟਰ ਦਾ ਦੇਖ ਲੈ ਕਿੱਡੀ ਬੜੀ ਆ।
ਉਹ ਆਹ ਮੂਹਰੇ ਦਾ ਜਨਰੇਟਰ ਦੇਖ, ਪਿੱਛੇ ਦੇਖ ਇਹਦੇ।
ਪਿਛਲਾ ਵੀ ਉਹ ਆ ਉਹਦਾ BMC ਹੁੰਦਾ ਜਿਹੜਾ ਬੜਾ।
ਹਾਂ, ਉਹ ਹੈ ਅਸਲੀ। ਹਾਂ ਬਾਈ, ਮਿਲ ਗਿਆ।
ਹਾਂ, ਕਹੀ ਜਾਂਦੇ ਆ ਮੂਹਰੇ ਨਹੀਂ ਦੇਖਣੀ, ਮੂਹਰੇ ਨਹੀਂ ਦੇਖਣੀ, ਹੁਣ ਮੈਂ ਟੌਪ ਵਾਲੀ ਲੈ ਲਓ।
7 7 ਹੈ, ਚਲੋ ਫਿਰ। ਮੈਂ ਕਹਿੰਦਾ ਫਿਲਮ ਮੁੱਕ ਗਈ ਪੂਰੀ ਬਾਈ ਦੂਜੀ।
ਦੁਬਾਰਾ ਫੇਰ ਕਰ ਦੇ।
ਹਾਂ, ਤਿੰਨ ਫਿਲਮੇ ਅੰਦਰ, ਵਿੱਚੇ ਵਿੱਚ ਤਿੰਨ ਹੈ। ਹਾਂ, ਇੱਥੇ ਤਾਂ ਠੰਡਾ ਕਰਤਾ ਇਹਨਾਂ ਨੇ, ਦੇਖ ਲੈ ਹੈ।
ਵਧੀਆ ਬਣਾ।
ਚੱਲ ਪਾ ਤੁਹਾਡਾ ਭਲਾ ਹੋ ਜਾਵੇ, ਕਿਹੜੀ ਗੁਫਾ 'ਚ ਵੜ ਗਏ
रिमझिम रिमझिम बारिश गिरती, ज्ञान की बात बताती जाए।
ਹੈ? ਚਿਲਡ ਕਰਿਆ ਮੈਂ।
इन बातों को समझ जाए, बाढ़ के प्रकोप से बच जाए।
ਇਹਨਾਂ ਕਹਿੰਦੇ ਕਾਟਰ ਲੈਣਾ ਹੀ ਲਾਤੇ। ਪੂਰੀ ਦੇਖ ਸਿਨੇਮਾ।
जल्दी बताओ ना वो बातें। पॉलीथीन, पत्ते, कूड़ा कचरा केवल कूड़ेदान में जाए। और यदि बाढ़।
ਲਓ ਜੀ, ਪੂਰੀ ਦੇ ਗਾਣੇ ਕਹਿੰਦਾ ਆ ਫਿਲਮ ਦੇਖਣ ਆਏ ਆ।
पेड़ कटे सबसे भागना पड़ता है। ना जाने कब भूस्खलन आ जाए, नाजायज कब्जा करके खुद तो मरते हैं और हम पर भी कयामत ढाते हैं।
ਬਾਂਦਰ ਵਾਲੀ ਪੰਮੂ, ਵਧੀਆ ਫਿਲਮ ਬਾਂਦਰ ਵਾਲੀ ਫਿਲਮ ਚੱਲਦੀ ਹੈ।
निगाह रखनी पड़ती।
ਕਰਕੇ ਬਖਸ਼ ਲੈਵੋ ਹਰ ਕਿਰਪਾ ਕਰਕੇ ਬਖਸ਼ ਲੈਵੋ ਬਖਸ਼।
ਲੋ ਬਈ, ਬੰਦੇ ਨਿਕਲੇ ਆਏ। ਇੱਧਰ ਸੁੱਤਾ ਤਾਂ ਨਹੀਂ? ਹਾਂ ਬਈ, ਸੁੱਤਾ ਤਾਂ ਨਹੀਂ ਹੈਂ? ਸੁੱਤਾ ਤਾਂ ਨਹੀਂ?
ਨਹੀਂ ਜੀ, ਅੱਜ ਨਹੀਂ ਸੋਇਆ, ਪਰ ਪਟਕਾ ਜ਼ਰੂਰ ਖੋਲਣੇ ਦਾ ਕਰਦੇ ਆ।
ਚੱਲ ਕੋਈ ਨਹੀਂ। ਲੋ ਬਾਈ, ਆ ਗਏ ਅੰਦਰ ਤੇ ਸਾਰੇ। ਹਾਂ, ਅੱਛਾ, ਠੀਕ ਆ, ਚਲੋ ਚਲੋ।
ਚਲੋ ਚੱਲੀਏ ਹੁਣ ਸ਼ਗਨ ਢਾਬੇ।
ਲੋ ਬਾਈ, ਫਿਲਮ ਦੇਖਣ ਤੋਂ ਬਾਅਦ ਪਹੁੰਚ ਗਏ ਸ਼ਗਨ ਢਾਬੇ ਪਰ। ਬੰਦੇ ਰਹੇ ਆ ਆਪਣੇ। ਆਹ ਦੇਖੋ, ਪੂਰੀ ਹਵਾ ਠੰਡੀ ਠੰਡੀ ਚੱਲਦੀ ਹੈ ਨਾ।
ਹਵਾ, ਬੱਦਲ ਆ ਗਿਆ। ਇੱਕ ਉੱਥੇ ਏਸੀ ਦੇ ਅੰਦਰ ਤਾਂਬਾ ਚੜਾਉਂਦਾ।
ਹਾਂ, ਉਹ ਆ ਗਏ ਬਾਈ ਬੰਦੇ। ਪੰਮੂ ਨੂੰ ਮੈਨੂੰ ਲੱਗਦੀ ਭੁੱਖ ਲੱਗੀ ਹੋਈ ਹੈ। ਹਾਂ ਪੰਮੂ, ਲੱਗੀ ਵੀ ਭੁੱਖ
ਇਹ ਤਾਂ ਪੌਪਕਾਰਨ ਖਾਦੇ ਕਰਦੇ ਇਹਦੇ।
ਪੂਰੀ ਬਹੁਤ ਜਾਏ ਤੁਸੀਂ ਮੋੜ ਦੇ ਨਾ ਜਹਾਜ਼ੇ ਬਣਾਤਾ।
ਹੈਂ? ਨਾ ਆਏ ਆਰਾਮ ਨਾਲ ਹੈ। ਤੁਸੀਂ ਗੱਡੀ ਮੋੜਦੇ ਤੇ।
ਆਰਾਮ ਨਾਲ ਤਾਂ ਆਏ ਆ, ਤੁਸੀਂ ਬਾ ਗੱਡੀ ਮੋੜਨੇ ਚ ਹੋ ਗਏ ਨਾ।
ਚਲੋ ਫਿਰ, ਚਲੋ ਹੁਣ ਚਲੋ। ਲਓ ਬਾਈ, ਪੰਮੂ ਸਭ ਤੇ ਮੂਹਰੇ। ਹਾਂ ਬਈ, ਕਿਆ ਲੈਣਾ
ਪੰਮੂ ਦੱਸੂਗਾ
ਹਾਈ।
ਹੈਂ? ਸ਼ਾਹੀ ਪਨੀਰ
ਪਾਪਾ ਜੀ, ਇਹ ਦੇਖੋ, ਸੈਲਰੀ ਵੱਲ
ਲੈ ਬਈ, ਕਿਆ ਦੱਸ?
ਤੰਦੂਰੀ ਰੋਟੀ ਮੰਗਾ ਲਓ।
ਤੰਦੂਰੀ ਰੋਟੀ? ਆਹ ਬਾਬੇ ਨੂੰ ਵੀ ਪੁੱਛ ਲੈ, ਖਾ ਲੂਗਾ। ਚੱਲ ਠੀਕ ਆ। ਲੋ ਬਾਈ, ਇੱਧਰ ਹੋ ਰਿਹਾ ਕੰਮ ਆਰਡਰ ਕਿ ਰਹਿਣ ਦੀ ਰੋਟੀ ਨੂੰ।
ਹੋਈਆਂ
ਆ ਗਈ ਲੱਸੀ, ਆ ਦੇਖ, ਆਹ ਦੇ ਲੱਸੀ ਆ ਗਈ ਬਾਈ। ਓ ਲੱਸੀ ਪੀਣੀ? ਪੀਣੀ ਨਹੀਂ ਕਾਹਤੇ? ਪੀ ਲੈ।
ਪਨੀਰ ਖਾਣਾ
ਕਰਦੇ ਆਰਡਰ ਹੁਣ, ਕਿਆ ਲਾਲਚ ਜਿਹਾ ਕਰੀ ਜਾਂਦਾ।
ਬਾਈ ਤਾਂ ਆਵੇ ਕੋਈ।
ਬਾਈ ਬੂਈ ਨੇ ਨਹੀਂ ਆਉਣਾ, ਕੋਲੇ ਜਾਇਆ।
ਬਾਈ ਆ ਜਾ।
ਆ ਜਾ ਆ ਜਾ, ਲੈ ਆ ਗਿਆ ਆਰਡਰ ਵਾਲਾ।
ਦੋ ਸ਼ਾਹੀ ਪਨੀਰ ਕਰ ਦੇ ਬਾਈ।
ਆ ਦੇ।
ਠੀਕ ਆ, ਸਲਾਦ ਵੀ ਲੈਣਾ ਏ, ਰਾਇਤਾ ਵੀ ਲੈਣਾ ਏ, ਇੱਕ ਅੱਧੀ ਮਿਕਸ ਸਬਜ਼ੀ ਕਰ ਦੇ।
ਹਾਂ।
ਹੈਂ?
ਲੋ ਬਾਈ, ਬੰਦਾ ਦੇਖ ਰਿਹਾ। ਉਹ ਆ ਕੇ ਕਿਆ ਹੈ? ਹੈ ਮੁੱਗਾ? ਤੈਨੂੰ ਕਿਹਨੇ ਕਿਹਾ ਇਹ ਮੁੱਗਾ ਹੈ? ਆ ਦੇਖਿਓ ਬਾਈ, ਤੈਨੂੰ ਕਿਹਨੇ ਕਿਹਾ ਇਹ?
ਕਹਿੰਦਾ ਮੁੱਗਾ।
ਕਹਿੰਦਾ ਮੁੱਗਾ
ਹੁਣ ਕਿਆ ਹੋਣਾ?
ਹੈ। ਖਾਣਾ ਹੈ ਦਾਦੇ ਬਾਈ, ਚਾਚੇ ਦਾ ਅੜੀ ਆ ਇਹ। ਚਾਚਾ ਇਹਨੂੰ ਦੱਸਦਾ ਰਹਿੰਦਾ ਵੀ ਕਿਆ ਕਿਆ ਹੈ। ਇਹ ਬੰਦਾ ਗ੍ਰੇਟ ਹੈ। ਲੈ ਬਾਈ, ਉਹ ਆ ਗਿਆ ਸਮਾਨ ਤੇ ਇੱਧਰ ਪਲੇਟਾਂ ਪਹਿਲਾਂ ਚੱਕਾਂ ਹੋਣ ਲੱਗੀਆਂ ਦੇਖ।
ਪੂਰੀ ਦੇ ਪਾ ਕੇ ਦੇ ਦੂਗੇ।
ਆ ਲੋ, ਚਲੋ। ਲੋ ਬਾਈ, ਆਰਡਰ ਪਹੁੰਚ ਚੁੱਕੇ ਆ। ਇੱਧਰ ਬੰਦਾ, ਹਾਂ ਕਿਆ ਲੈਣਾ? ਆਹ ਦੇਖੋ ਬਾਈ, ਇਹ ਘੜੀਸ ਲਿਆ, ਘੜੀਸ ਲਿਆ। ਖੜ ਜਾ ਖੜ ਜਾ ਪੁੱਤ, ਡੋਲ ਨਾ ਨਹੀਂ। ਉਹਦੇ ਚਾਚਾ ਲੱਗਿਆ ਪਾਉਣ। ਇਹ ਹਾਂ ਆ ਰੱਖਤਾ ਬਾਈ ਲਾਗ ਪਰ। ਉਹਦੇ ਚਾਚਾ ਲੱਗਿਆ ਪਾਉਣ। ਕਹਦੇ ਚਾਚੇ ਨੂੰ ਕਿ ਮੈਨੂੰ ਵੀ ਪਾ ਦੇ ਯਾਰ।
ਤੁਹਾਡਾ ਨੰਬਰ ਫੇਰ ਆਊਂਗਾ।
ਕਹੀਂ ਮਾੜਾ ਜਿਹਾ ਜੱਗ ਜੁੱਗ ਧੱਕ ਤੇ ਬਾਈ ਲਾਗ ਪਰ। ਉਹ ਉਧਰ ਜਸ਼ਨ ਵੀ ਲੱਗੀ ਖਾਣ।
ਉਹਨੂੰ ਕਰ ਇੱਧਰ ਨੂੰ।
ਚਲੋ ਪਾ ਯਾਰ।
ਥਾਲੀ ਕਰ।
ਹੈਂ,
ਦੋ ਥਾਲ ਇੱਕ ਇੱਕ ਕਰ ਲੈ।
ਚੱਲ ਕੋਈ ਨਹੀਂ, ਉੱਪਰ ਕੱਢ ਲੂੰਗਾ ਮੈਂ, ਕੱਢ ਲੂੰਗਾ। ਇਹਨੂੰ ਪਾ ਯਾਰ ਬੰਦੇ ਨੂੰ।
ਚੱਲ।
ਲੈ ਫੜ ਬਈ, ਇਹ ਚੱਲ। ਅਰੇ ਚਾਚਾ ਪਾਉਂਦਾ ਪੁੱਤ, ਇਹ ਵੀ ਚਾਚਾ ਪਾਉਂਦਾ। ਚੱਕ।
ਕੱਢਣਾ ਮਾਰ।
ਲੋ ਬਾਈ, ਹੋ ਗਿਆ ਸਰਵ ਸਾਰਿਆਂ ਨੂੰ। ਲੋ ਬਾਈ। ਹਾਂ ਪੁੱਤ, ਹੋਰ ਤਾਂ ਨਹੀਂ ਚਾਹੀਦਾ ਕੁਛ? ਰੋਟੀ? ਲੋ ਬਾਈ, ਸਾਰੇ ਆਪਣੇ ਆਪਣੇ ਮਨ ਚ ਖੁਸ਼, ਬੱਚੇ ਖੁਸ਼ ਹੈ ਤਾਂ ਸਾਰੇ ਖੁਸ਼ ਹੈ।
ਉਹਨੂੰ ਕਿੰਨੀਆਂ ਖਾਣੀਆਂ ਹੋਰ?
ਕਿ ਚਾਚੇ ਛੇੜਨਾ ਹਲੇ ਹੈਂ? ਆ 5 6 ਹਾਂ ਹਾਂ।
ਹਾਂਜੀ ਪੰਮੂ ਜੀ, ਫੁੱਲ ਹੋ ਗਏ ਕਿ ਜਗ੍ਹਾ ਹੈਗੀ ਹੈ? ਝੂਠ ਨਾ ਬੋਲ। ਪੂਰੀ ਹੈ ਤਾਂ ਫੁੱਲੇ ਚੌੜ ਕਰਦਾ ਹੈ। ਹਾਂ, ਕਿੰਨੀਆਂ ਰੋਟੀਆਂ ਵੇ ਹੋਰ? ਚਾਰ ਆ। ਉਹ ਝੂਠ।
ਦੀਦੀ ਨੂੰ ਵੀ ਪੁੱਛ ਲੈ।
ਹਾਂ ਵੀ ਫੁੱਲ।
ਉਹ ਪੰਮੂ ਬੱਸ ਕਰ ਯਾਰ, ਕਿਆ ਹੋ ਗਿਆ?
ਬੱਸ ਕਿੱਥੇ ਦਾ, ਟਰੱਕ ਵਾਲੇ ਆ।
ਹਾਂ, ਟਰੱਕ ਵਾਲੀ ਆ।
ਹਾਂ, ਆਈਸਕ੍ਰੀਮ ਖਾਣੀ
ਪੰਮੂ ਖਾ ਵੀ ਲਊਂਗਾ ਘਰ ਜਾ ਕੇ।
ਆ। ਆ ਦੇਖ ਤਾਂ ਇੱਧਰ। ਲੋ ਬਾਈ, ਪ੍ਰਸ਼ਾਦਾ ਛਕ ਲਿਆ, ਸਾਰੇ ਖੁਸ਼।
ਚੱਲੀਏ ਹੁਣ ਘਰ ਨੂੰ।
ਨੈਕਸਟ ਵਲੌਗ ਨਾਲ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਚੱਲੀਏ। ਮਾਮੂ ਝੂਲਾ ਤਾਂ ਲੈਣਾ ਬੰਦ ਹੈ, ਰਾਤ ਦਾ ਟਾਈਮ ਹੈ।